ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਮੈਂ ਅਕਾਲ ਤਖਤ ਦੇ ਜਥੇਦਾਰਾਂ ਨੂੰ ਅਖੌਤੀ ਜਾਂ ਬਾਦਲਾਂ ਦੇ ਚਾਪਲੂਸ, ਮੰਗ ਖਾਣੇ ਕਹਿਣਾ ਹੁੰਦਾ ਨਾ, ਉਦੋਂ ਮੈਨੂੰ ਸਮਝ ਲੱਗਦੀ ਹੈ ਵੀ ਮੈਂ ਸਹੀ ਕਹਿਣਾ, ਕੋਈ ਮੰਨੇ ਕੋਈ ਨਾ ਮੰਨੇ। ਜਿਹੜੀ ਮੈਂ ਅੱਜ ਗੱਲ ਕਰਨੀ, ਇੱਕ ਬਾਬਾ ਹੈਗਾ ਹੰਸਾਲੀ ਵਾਲਾ, ਉਹ ਜਿਹਦੇ ਮੂੰਹ ਤੇ ਫੋੜੇ ਜੇ ਨੇ, ਉਹ ਜਿਹੜਾ 15-20 ਲੱਖ ਰੁਪਈਆ ਆਪਣੀ ਝੁੱਗੀ ਵਿੱਚ ਹਰ ਵਕਤ ਪਾ ਕੇ ਰੱਖਦਾ ਸੀ। ਬੜੀਆਂ ਫੋਟੋਆਂ ਵਾਇਰਲ ਕਰਦੇ ਨੇ, ਵੀਡੀਓ ਵਾਇਰਲ ਕਰਦੇ ਨੇ ਉਹਦੇ ਚਮਚੇ। ਮੈਂ ਬਾਬਾ ਜੀ ਕੋਲੇ ਗਿਆ, ਬਾਬਾ ਜੀ ਕਹਿੰਦੇ ਤੇਰਾ ਕੰਮ ਹੋ ਜੂ, ਤੇਰੀ ਘਰ ਵਾਲੀ ਕੋਲੇ ਮੁੰਡਾ ਹੋ ਜੂ, ਤੈਨੂੰ ਟਰੱਕ ਮਿਲ ਜੂ, ਬਾਬਾ ਜੀ ਨੇ ਫਲਾਣੀ ਕੁੜੀ ਦਾ ਇਲਾਜ ਕਰਤਾ। ਬਾਬਾ ਜੀ ਕਹਿੰਦੇ ਬੇਟਾ ਤੇਰੇ ਮੂੰਹ ਤੇ ਫੁੰਸੀਆਂ ਕਿਉਂ ਨੇ, ਤੂੰ ਅਰਦਾਸ ਕੀਤੀ ਐ, ਤੇਰਾ ਦੁੱਖ ਮੈਨੂੰ ਮਿਲ ਜੇ, ਤੂੰ ਸਹੀ ਹੋ ਜੇ। ਬਸ ਬਹੁਤਾ ਬੋਲਣ ਦੀ ਲੋੜ ਨਹੀਂ, ਹੰਸਾਲੀ ਵਾਲੇ ਸਾਧ ਨੂੰ ਸਾਰੇ ਜਾਣਦੇ ਆ। ਕੀ ਦੇਣ ਸੀ ਇਹਦੀ ਕੌਮ ਨੂੰ? ਇਸ ਬੂਬਨੇ ਸਾਧ ਦੀ ਨਾ ਫੋਟੋ ਸਿੱਖ ਅਜਾਇਬ ਘਰ ਵਿੱਚ ਲਵਾਈ ਹੈ ਅੰਮ੍ਰਿਤਸਰ ਸਾਹਿਬ ਵਿਖੇ। ਤਖਤਾਂ ਦੇ ਜਥੇਦਾਰ, ਇੱਕ ਤਾਂ ਧਨੌਲੇ ਵਾਲਾ ਬਾਬਾ ਟੇਕ ਸਿੰਘ ਹੈ ਤੇ ਇੱਕ ਬੁੱਗ ਖੜਾ ਨਾਲ ਰਘਵੀਰ ਸਿੰਘ, ਐ ਫੋਟੋ ਸਾਹਮਣੇ ਹੱਥ ਬੰਨ੍ਹੀ ਖੜੇ। ਓਨੇ ਸਤਿਕਾਰ ਨਾਲ ਮੱਥਾ ਇਹ ਗੁਰੂ ਗ੍ਰੰਥ ਸਾਹਿਬ ਨੂੰ ਨਹੀਂ ਟੇਕਦੇ ਜਿੰਨਾ ਇਹ ਬੂਬਨੇ ਦੇ ਸਾਹਮਣੇ ਖੜੇ ਨੇ। ਫੋਟੋ ਲਾਈ ਹੈ ਜੀ ਸਿੱਖ ਅਜਾਇਬ ਘਰ ਦੇ ਵਿੱਚ। ਦੱਸੋ ਤੁਸੀਂ ਹੁਣ, ਇਹਦਾ ਮਤਲਬ ਬਾਬੇ ਨਾਨਕ ਨੇ ਜਿਹੜੀਆਂ ਕਥਾ ਕਹਾਣੀਆਂ ਸੁਣਾ ਕੇ ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਉਸ ਵਕਤ ਉਹਨਾਂ ਨੂੰ ਕਰਾਹੀਆ, ਬੇਤਾਲਾ, ਭੂਤਨਾ ਕਿਹਾ ਗਿਆ ਸੀ ਨਾ। ਯਾਨੀ ਕਿ ਭੂਤਨਾ, ਬੇਤਾਲਾ, ਕਰਾਹੀਆ ਕਹਿਣ ਵਾਲੇ ਉਹ ਲੋਕ ਘੱਟ ਨੇ, ਇਹ ਜ਼ਿਆਦਾ ਨੇ ਜਿਹੜੇ ਅੱਜ ਸਿਧਾਂਤਾਂ ਨੂੰ ਛਿੱਕੇ ਤੇ, ਕਿੱਲੇ ਤੇ ਟੰਗੀ ਜਾਂਦੇ ਆ। ਕੋਈ ਦੱਸੂਗਾ ਵੀ ਇਹ ਬਾਬੇ ਨੇ ਕੌਮ ਲਈ, ਪੰਥ ਲਈ ਕੀ ਕੀਤਾ? ਹਾਂ, ਪਖੰਡ ਕੀਤਾ। ਮਾਲਾ ਫੜ ਕੇ ਵਾਹਿਗੁਰੂ ਵਾਹਿਗੁਰੂ ਕਰੀ ਚੱਲੋ, ਮੁੰਡਿਆਂ ਦੀਆਂ ਅਰਦਾਸਾਂ ਕਰੀ ਚੱਲੋ, ਗੱਪ ਸੜੱਪ ਹੁਣ ਚੇਲੇ ਸੁਣਾਈ ਜਾਂਦੇ ਨੇ। ਯਾਨੀ ਕਿ ਸਾਡੀ ਕੌਮ ਦੇ ਜਥੇਦਾਰ ਲੱਗੇ ਹੋਏ ਨੇ ਵੀ ਜਿਹੜੀ ਗੱਲਬਾਤ ਬਾਬੇ ਨਾਨਕ ਨੇ ਕਹੀ ਹੈ ਉਹ ਖਤਮ ਕਿੱਦਾਂ ਕਰਨੀ ਹੈ, ਉਹਦਾ ਭੋਗ ਕਿੱਦਾਂ ਪਾਉਣਾ ਹੈ, ਉੱਥੇ ਲੱਗੇ ਹੋਏ ਨੇ। ਜਦੋਂ ਕਿਤੇ ਡਾਕਟਰ ਮਨਮੋਹਨ ਸਿੰਘ ਦੀ ਤਸਵੀਰ ਲਾਉਣ ਦੀ ਗੱਲ ਚੱਲੀ ਨਾ, ਇਹ ਅਖੌਤੀ ਉਦੋਂ ਕਹਿੰਦੇ ਉਹ ਤਾਂ ਕਾਂਗਰਸੀ ਸੀ। ਪੂਰੀ ਭਾਰਤ ਵਿੱਚ ਜੇ ਕਹਿ ਲਈਏ ਸਭ ਤੋਂ ਇਮਾਨਦਾਰ ਸਿਆਸਤਦਾਨ ਲੀਡਰ ਸੀ ਡਾਕਟਰ ਮਨਮੋਹਨ ਸਿੰਘ।
ਇਹ ਸਭ ਨੂੰ ਪਤਾ ਹੈ। ਤੇ ਉਹ ਤਸਵੀਰ ਲਾਉਣ ਵਾਸਤੇ ਇਹਨਾਂ ਦੇ ਚਲੂਣੇ ਲੜਦੇ ਸੀ ਕਿ ਕਿਉਂ ਤਸਵੀਰ ਲਾਉਣੀ ਹੈ, ਕਿਉਂ ਲਾਈ ਜਾਵੇ। ਤੇ ਆਹ ਜਿਹੜੇ ਬੂਗ ਨੇ, ਲੋਕਾਂ ਨੂੰ ਪਖੰਡਵਾਦ ਨਾਲ ਜੋੜਦੇ ਨੇ, ਗੁਰੂ ਸਾਹਿਬ ਨਾਲ ਤੋੜਦੇ ਨੇ, ਇਹਨਾਂ ਦੀਆਂ ਫੋਟੋਆਂ ਅਜਾਇਬ ਘਰ ਦੇ ਵਿੱਚ ਇਹ ਸਾਡੇ ਜਥੇਦਾਰ ਲਾ ਰਹੇ ਨੇ। ਕਿਉਂ ਲਾ ਰਹੇ ਨੇ, ਹੁਣ ਦੱਸ ਦਿੰਦਾ ਜੀ। ਹੁਣ ਇਹਨਾਂ ਨੂੰ 2027 ਦੇ ਵਿੱਚ ਸਰਕਾਰ ਬਣਾਉਣ ਵਾਸਤੇ ਜ਼ੋਰ ਲਾਉਣਾ ਪੈ ਰਿਹਾ ਵੀ ਜਿਹੜਾ ਵੀ ਡੇਰੇਦਾਰ ਥੋੜ੍ਹੀ ਬਹੁਤੀ ਵੋਟ ਪਵਾ ਸਕਦਾ ਵੀ ਉਹਦੀ ਚਾਪਲੂਸੀ ਵੱਧ ਤੋਂ ਵੱਧ ਕੀਤੀ ਜਾਵੇ। ਇਹ ਵੋਟਾਂ ਲਈ ਹੈ ਵੀ ਡੇਰਿਆਂ ਵਾਲੇ ਜਿਹੜੇ ਬਾਬੇ ਨੇ, ਉਹਨਾਂ ਪਿੱਛੇ ਜਿਹੜੀਆਂ ਵੋਟਾਂ ਨੇ ਵੀ ਉਹ ਵੋਟਾਂ ਕਿੱਦਾਂ ਸਾਨੂੰ ਪੈ ਜਾਣ, ਬਸ ਚਾਪਲੂਸੀ ਆ ਹੈ। ਇਹ ਗੱਲ ਚੇਤੇ ਰੱਖਿਓ। ਬਹੁਤੇ ਲੋਕ ਮੈਨੂੰ ਗਾਲੀ ਗਲੋਚ ਕਰਦੇ ਹੁੰਦੇ, ਅਸੀਂ ਉੱਧਰ ਨਹੀਂ ਜਾਂਦੇ, ਸਾਨੂੰ ਕੋਈ ਪਰਵਾਹ ਨਹੀਂ। ਵੀ ਇਹ ਪਖੰਡਬਾਜ਼ ਜਿੰਨਾ ਤੁਸੀਂ ਕਰੋਗੇ ਨਾ ਕੌਮ ਦੇ ਵਿੱਚ, ਤੇ ਓਨਾ ਹੀ ਕੌਮ ਦਾ ਮਲੀਆਮੇਟ ਤੁਸੀਂ ਕਰੋਗੇ। ਬਾਦਲਾਂ ਦੀ ਸਰਕਾਰ, ਸਵਾਲ ਹੀ ਪੈਦਾ ਨਹੀਂ ਹੁੰਦਾ, ਭੁੱਲ ਜਾਓ, ਬਣ ਹੀ ਨਹੀਂ ਸਕਦੀ। ਜਿੱਥੇ ਮਰਜ਼ੀ ਜਾ ਕੇ ਨੱਕ ਰਗੜੋ, ਜਿਹੜੇ ਮਰਜ਼ੀ ਬਾਬੇ ਦੀ ਫੋਟੋ ਅਜਾਇਬ ਘਰ ਵਿੱਚ ਲਵਾ ਦਿਓ, ਜਿਹੜੇ ਬਾਬੇ ਕੋਲ ਜਾ ਕੇ ਮੱਥੇ ਟੇਕਣੇ ਟੇਕ ਲਓ। ਔਰ ਜਿਹੜੀ ਗੱਲਬਾਤ ਅਸੀਂ ਕਰ ਰਹੇ ਹਾਂ ਨਾ, ਤੇ ਯੂਥ ਨੂੰ ਸਮਝ ਆ ਰਹੀ ਹੈ। ਮੈਂ ਕਿਸੇ ਦੀ ਗੱਲ ਨਹੀਂ ਕਰਦਾ, ਜਿੰਨੇ ਕੁ ਮੈਨੂੰ ਫੋਨ ਆਉਂਦੇ ਆ, ਜਿੰਨੇ ਕੁ ਮਸ਼ਵਰੇ ਮੇਰੇ ਨਾਲ ਸਾਂਝੇ ਹੁੰਦੇ ਆ, ਉਹ ਮੈਨੂੰ ਪਤਾ ਚੰਗੀ ਤਰ੍ਹਾਂ। ਬਸ ਇਹ ਜਿਹੜੇ ਆ ਬੁੱਗ ਜਥੇਦਾਰ ਲਾਏ ਹੋਏ ਨੇ ਨਾ, ਇਹ ਬਾਦਲਾਂ ਦੇ ਚਾਪਲੂਸ, ਇਹ ਚੌਂਕੀਦਾਰ ਨੇ ਜੀ। ਚੌਂਕੀਦਾਰ ਨਹੀਂ ਖੜ੍ਹਾ ਹੁੰਦਾ ਗੇਟ ਤੇ, ਉਹਨੇ ਕਿਹੜੀ ਗੱਡੀ ਆ ਗਈ ਨੰਬਰ ਲਿਖ ਲੈਣਾ, ਕਿਹੜੀ ਚਲੀ ਗਈ ਆਊਟ, ਬਸ ਆਈ ਦੀ ਐਂਟਰੀ, ਹੋਰ ਇਹਦੇ ਪੱਲੇ ਕੱਖ ਨਹੀਂ ਹੁੰਦਾ। ਜੇ ਕੋਈ ਗੱਡੀ ਦਾ ਡਰਾਈਵਰ ਮਾੜਾ ਜਿਹਾ ਦਬਕਾ ਮਾਰ ਦੇ, ਉਦੋਂ ਹੀ ਭੱਜ ਜਾਂਦਾ ਅੰਦਰ ਉਹ, ਫਿਰ ਜਾ ਕੇ ਮਾਲਕ ਨੂੰ ਦੱਸੂ ਵੀ ਗੱਡੀ ਵਾਲਾ ਤਾਂ ਮੈਨੂੰ ਦਬਕੇ ਮਾਰਦਾ। ਫਿਰ ਮਾਲਕ ਕਹੂਗਾ, ਜੋ ਤੈਨੂੰ ਦਬਕੇ ਮਾਰਦਾ ਮੈਂ ਕਿਉਂ ਜਾਵਾਂ ਬਾਹਰ? ਇੰਨੀ ਕੁ ਔਕਾਤ ਹੈ ਇਹਨਾਂ ਦੀ। ਹੁਣ ਜਿਹੜਾ ਗੜਗੱਜ ਹੈ ਜਥੇਦਾਰ, ਇਹ ਤੋਂ ਕੰਮ ਹੁਣ ਲੈਣਾ ਮਹੀਨਾ ਕੁ ਫਟਾਫਟ, ਉਦੋਂ ਬਾਅਦ ਇਹਦੀ ਵੀ ਤਿਆਰੀ ਹੈ ਘਰ ਤੋਰਨ ਦੀ। ਆ ਦੋ ਤਿੰਨ ਜਿਹੜੇ ਹੋਰ ਲਾਏ ਨੇ, ਤਿਆਰੀ ਇਹਨਾਂ ਦੀ ਵੀ ਹੋ ਜਾਣੀ। ਬਸ ਚਾਪਲੂਸੀ ਨਾਲ ਕੰਮ ਕਰਾਉਣਾ, ਮਾੜਾ ਮੋਟਾ ਕਰਾ ਲੈਣਗੇ। ਚਲੋ, ਜੇ ਕਿਸੇ ਦੀ ਧੌਣ ਵਿੱਚ ਕਿੱਲਾ ਹੋਵੇ, ਕਿਸੇ ਦੀ ਪੂਛ ਨੂੰ ਅੱਗ ਲੱਗੀ ਹੋਵੇ ਵੀ ਤੁਸੀਂ ਸਾਡੇ ਬਾਬੇ ਨੂੰ ਇਦਾਂ ਕਹਿੰਦੇ ਹੋ। ਕੋਈ ਬਾਬਾ ਗੁਰੂ ਗ੍ਰੰਥ ਸਾਹਿਬ ਤੋਂ ਵੱਡਾ ਨਹੀਂ ਜੀ। ਮੈਂ ਤੁਹਾਡੀ ਗੱਲ ਦੇ ਨਾਲ ਸਹਿਮਤ ਹੋ ਜਾਣਾ, ਤੁਹਾਡਾ ਬਾਬਾ ਵੱਡਾ ਹੈ, ਤੁਸੀਂ ਪੂਜੋ, ਅਸੀਂ ਤੁਹਾਨੂੰ ਹਟਾਉਂਦੇ ਨਹੀਂ। ਪਰ ਤੁਹਾਡਾ ਕੋਈ ਵੀ ਬਾਬਾ ਜੇ ਗੁਰੂ ਗ੍ਰੰਥ ਸਾਹਿਬ ਤੋਂ ਵੱਡਾ ਹੈਗਾ ਤਾਂ ਦੱਸ ਦਿਓ, ਮੈਂ ਵੀ ਪੈਰ ਧੋ ਧੋ ਪੀਊਂ।
ਫਿਰ ਜਦੋਂ ਸਾਡੇ ਕੋਲੇ ਸਭ ਤੋਂ ਉੱਤਮ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਫੈਸਲਾ ਹੈ, ਅਸੀਂ ਕਿਸੇ ਬਾਬੇ ਮਲੰਗ ਨੂੰ ਕਿਉਂ ਮੰਨੀਏ ਜੀ? ਅਸੀਂ ਆਪਣੇ ਸਿੱਖ ਅਜਾਇਬ ਘਰ ਦੇ ਵਿੱਚ ਇਹੋ ਜਿਹੀਆਂ ਫੋਟੋਆਂ ਕਿਉਂ ਲਾਈਏ ਜੀ? ਇਹਨਾਂ ਦੀ ਦੇਣ ਕੀ ਹੈ? ਇਹਨਾਂ ਦੇ ਕਿਸੇ ਵੀ ਭਗਤ ਨੂੰ ਜੇ ਪੁੱਛਿਆ ਜਾਵੇ ਨਾ ਵੀ ਮੂਲ ਮੰਤਰ ਦੇ ਅਰਥ ਕਰਕੇ ਸੁਣਾਓ, ਨਹੀਂ ਨਹੀਂ ਜੀ, ਮੂਲ ਮੰਤਰ ਤਾਂ ਜਪਣ ਵਾਸਤੇ ਕਿਹਾ ਜੇ, ਇੰਨੇ ਵਾਰੀ ਪਾਠ ਕਰਨਾ ਮੂਲ ਮੰਤਰ ਦਾ, ਮਾਲਾ ਦਾ ਮਣਕਾ ਫੇਰਨਾ, 101 ਵਾਲੀ ਪਾ ਲਓ, 108 ਵਾਲੀ ਪਾ ਲਓ, ਬਸ ਇੰਨਾ ਹੀ। ਬਾਬੇ ਨਾਨਕ ਨੂੰ ਭੂਤਨਾ ਬੇਤਾਲਾ ਕਰਾਈਆ ਕਦੋਂ ਕਿਹਾ, ਪਤਾ ਤੁਹਾਨੂੰ? ਜਦੋਂ ਪਹਿਲੀ ਪ੍ਰਚਾਰਕ ਫੇਰੀ ਦੀ, ਉਹਨੂੰ ਉਦਾਸੀ ਕਹਿੰਦੇ, ਸ਼ੁਰੂਆਤ ਹੁੰਦੀ ਹੈ, ਕਿੱਥੋਂ ਹੋਈ? ਸ਼ਮਸ਼ਾਨ ਘਾਟ ਵਿੱਚੋਂ। ਕਿਉਂ ਕੀਤੀ? ਇੱਕ ਮੈਸੇਜ ਸੀ ਕਿ ਮੈਂ ਜਿਹੜਾ ਸੱਚ ਬੋਲਣ ਚੱਲਿਆ, ਸਿਰ ਤੇ ਖੱਫਣ ਬੰਨ੍ਹ ਕੇ ਚੱਲਿਆ। ਸ਼ਮਸ਼ਾਨ ਘਾਟ ਵਿੱਚੋਂ ਤਾਂ ਸ਼ੁਰੂਆਤ ਕੀਤੀ ਸੀ। ਮੈਸੇਜ ਦਿੱਤਾ ਸੀ। ਜਦੋਂ ਕਿਹਾ ਸੀ ਨਾ, ਨਾ ਕੋ ਹਿੰਦੂ ਨਾ ਮੁਸਲਮਾਨ, ਸਾਡੇ ਪ੍ਰਚਾਰਕਾਂ ਨੇ ਅਰਥ ਇਹ ਕਰ ਲਏ ਕਿ ਹਿੰਦੂ ਤੇ ਮੁਸਲਮਾਨ ਨੂੰ ਇੱਕ ਬਰਾਬਰ ਸਮਝਦੇ ਆ। ਨਾ, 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 ਨਾ। ਗੁਰੂ ਪਾਤਸ਼ਾਹ ਕਹਿੰਦੇ ਆਪਣੇ ਕਿਰਦਾਰ ਤੋਂ, ਆਪਣੇ ਸਿਧਾਂਤ ਤੋਂ ਹਿੰਦੂ ਵੀ ਥਿੜਕ ਚੁੱਕਾ ਹੈ, ਮੁਸਲਮ ਵੀ ਥਿੜਕ ਚੁੱਕਾ ਹੈ। ਮੈਸੇਜ ਇਹ ਸੀਗਾ, ਗੁਰੂ ਪਾਤਸ਼ਾਹ ਕਹਿੰਦੇ ਨਾ ਹਿੰਦੂ ਆਪਣੇ ਇਸ਼ਟ ਵਿੱਚ ਯਕੀਨ ਰੱਖਦਾ ਹੈ। ਤੇ ਤੁਹਾਨੂੰ ਪਤਾ ਭਗਤ ਨਾਮਦੇਵ ਜੀ ਨੇ ਕਿਹਾ, ਹਿੰਦੂ ਪੂਜੇ ਦੇਹੁਰਾ, ਮੁਸਲਮਾਨ ਮਸੀਤ, ਨਾਮੇ ਸੋਈ ਸੇਵਿਆ ਜੇ ਦੇਹੁਰਾ ਨਾ ਮਸੀਤ। ਪਹਿਲਾਂ ਕੀ ਕਿਹਾ ਸੀ? ਹਿੰਦੂ ਅੰਨ੍ਹਾ, ਤੁਰਕੂ ਕਾਣਾ, ਦੋਹਾਂ ਤੇ ਗਿਆਨੀ ਸਿਆਣਾ। ਐਵੇਂ ਨਹੀਂ ਕਿਹਾ ਸੀ? ਠੀਕ ਹੈ, ਉੱਥੇ ਇਹ ਕਹਿਣ ਦੀ ਕੋਸ਼ਿਸ਼ ਕੀਤੀ ਹੈ ਗੁਰੂ ਪਾਤਸ਼ਾਹ ਨੇ ਵੀ ਹਿੰਦੂ ਵੀ ਮੁਸਲਮ ਵੀ ਆਪਣੇ ਸਿਧਾਂਤਾਂ ਤੋਂ ਥਿੜਕ ਚੁੱਕਾ ਹੈ। ਇਹ ਗੱਲ ਕਹੀ ਸੀ। ਇਹ ਬਰਦਾਸ਼ਤ ਨਹੀਂ ਹੋਣੀ ਸਾਡੇ ਬਾਬਿਆਂ ਦੇ, ਸਾਡੇ ਬੂਬਨਿਆਂ ਦੇ। ਕਿਉਂ ਲੱਗੇ ਜੀ ਇਹਨਾਂ ਬੂਬਨਿਆਂ ਦੀ ਫੋਟੋ ਸਿੱਖ ਅਜਾਇਬ ਘਰ ਦੇ ਵਿੱਚ? ਜਿਨ੍ਹਾਂ ਨੇ ਕੌਮ ਲਈ ਕੁਛ ਕੀਤਾ ਹੈ, ਪੰਜਾਬ ਲਈ ਕੁਛ ਕੀਤਾ ਹੈ, ਸਮਾਜ ਲਈ ਕੁਛ ਕੀਤਾ ਹੈ, ਉਹਨਾਂ ਨੇ ਲਾਈ ਹੈ ਫੋਟੋ। ਇਹ ਗੱਲਾਂ ਕੌੜੀਆਂ ਨੇ, ਬਰਦਾਸ਼ਤ ਕਰ ਲਿਓ, ਪਰ ਜਥੇਦਾਰਾਂ ਨੂੰ ਲਾਹਨਤ ਹੈ ਜਿਹੜੇ ਬਾਬੇ ਦੀ ਫੋਟੋ ਸਾਹਮਣੇ ਸ੍ਰੀ ਸਾਹਿਬ ਹੱਥ ਵਿੱਚ ਫੜੀ ਹੈ, ਐਦਾਂ ਕਰੀ ਖੜੇ ਹੈ। ਸਾਡੇ ਲਈ ਕੋਈ ਬਾਬਾ ਗੁਰੂ ਗ੍ਰੰਥ ਸਾਹਿਬ ਤੋਂ ਵੱਡਾ ਨਹੀਂ। ਨਾ ਬੇਸ਼ਰਮੀ ਦੀ ਹੱਦ ਪਾਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।